ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ ਏ ਅਜੇ, ਸਾਡੇ ਵੀਰ ਨੇ ਜੀਣਾ ਏ ਅਜੇ। ਸਾਡੀ ਇਹੋ ਹੀ ਦੁਨੀਆ। ਇਹ ਵਧਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਨਾ ਏ, ਸਾਡੀ ਦੁਨੀਆ ਏ, ਸਾਡੀ ਦੁਨੀਆ। ਕੋਠੇ ਤਾੜੀ ਮਾਰ ਦਿੱਤਾ ਮੇਰੇ ਵੀਰ। ਆਏ ਵੇ, ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਏ, ਬਾਹਰ ਮਾਰ ਦਿੰਦੇ, ਆਖਣਾ ਆਪੇ ਮਰ ਗਿਆ। ਕੋਠੇ ਤਾੜੀ ਮਾਰ ਗਿਆ। ਮੇਰੀ ਦੁਨੀਆ ਈ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਸਾਡਾ, ਸਾਡਾ ਕੁਝ ਨਹੀਂ ਆ। ਅਸੀਂ ਕੀ ਕਰੀਏ? ਹਾਏ, ਸਾਨੂੰ ਨੀ ਗੱਲਾਂ ਆਉਂਦੀਆਂ, ਸਾਨੂੰ ਨੀ ਗੱਲਾਂ ਆਉਂਦੀਆਂ, ਸਾਨੂੰ ਨੀ ਗੱਲਾਂ ਆਉਂਦੀਆਂ, ਸਾਨੂੰ ਨੀ ਗੱਲਾਂ ਆਉਂਦੀਆਂ। ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ ਏ ਅਜੇ, ਸਾਡੇ ਵੀਰ ਨੇ ਜੀਣਾ ਏ ਅਜੇ। ਸਾਡੀ ਇਹੋ ਹੀ ਦੁਨੀਆ। ਇਹ ਵਧਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਏ, ਸਾਡੀ ਦੁਨੀਆ ਏ, ਸਾਡੀ ਨਾ ਏ, ਸਾਡੀ ਦੁਨੀਆ ਏ।
ਨਾਮ ਮੇਰਾ ਜੱਸ, ਬਟਾਲੇ ਤੋਂ ਆ ਮੈਂ। ਮੇਰੇ ਮਾਮਾ ਜੀ ਦਾ ਲੜਕਾ ਸੀਗਾ ਇਹ। ਤੇ ਇਹਨਾਂ ਦੇ ਨਾਲ ਕੱਲ੍ਹ ਪਰਸੋਂ ਵੀ ਇੱਦਾਂ ਰੰਜਿਸ਼ ਚੱਲ ਰਹੀ ਸੀ ਤੇ ਕੁਝ ਕੱਲ੍ਹ ਸ਼ਾਮੀ ਦੀ ਗੱਲ ਹੈ, ਇਹਨਾਂ ਦੀ ਥੋੜ੍ਹੀ ਜਿਹੀ ਝਗੜਾ ਵਗੈਰਾ ਹੋਇਆ ਤੇ ਘਰਦਿਆਂ ਨੂੰ ਚਲੋ ਇਹਨਾਂ ਨੇ ਨੋਰਮਲ ਸਮਝੀ ਗੱਲ ਵੀ ਚਲੋ ਕੋਈ ਨਹੀਂ, ਥੋੜ੍ਹੇ ਬਹੁਤੇ ਹੁੰਦੇ ਹੀ ਰਹਿੰਦੇ ਆ। ਤੇ ਇਹ ਆਪਣੇ ਇੱਦਾਂ ਮੁੰਡੇ ਤੋਂ ਵੱਡੀ ਸੀਗੀ ਕੁੜੀ, ਉਹਦੇ ਕੋਲ ਗਏ ਸੀ ਇੱਥੇ ਅੰਮ੍ਰਿਤਸਰ। ਇਹ ਦੂਜਾ ਇਹ ਇਕੱਲਾ ਰਹਿ ਗਿਆ ਘਰੇ। ਉਹਨੂੰ ਜਦੋਂ ਪਤਾ ਲੱਗਾ ਕਿ ਇੱਦਾਂ ਇਕੱਲਾ ਵਾ ਤੇ ਇਹ ਆਪਣੇ ਕੋਠੇ ਦੇ ਛੱਤ ਤੇ ਚੜ੍ਹਿਆ ਹੈਗਾ ਤੇ ਉਹਨੇ ਰਾਤ ਆਣ ਕੇ 12-1 ਵਜੇ ਦੀ ਗੱਲ ਸੀ, ਥੋੜ੍ਹੀ ਬਾਰਿਸ਼ ਹੋਣ ਡਈ ਸੀ ਤੇ ਉਹ ਆਪਣੀ ਛੱਤ ਦੇ ਉੱਪਰ ਸੀਗਾ ਇਹ ਮੁੰਡਾ ਜਿਹਨੂੰ ਮਾਰਿਆ, ਤੇ ਉਹ ਆਣ ਕੇ ਤੇ ਕਿਰਪਾਨ ਲੈ ਕੇ ਤੇ ਇਹਦੇ ਮਤਲਬ ਇਹਨੇ ਹਮਲਾ ਕੀਤਾ ਇਹਦੇ ਤੇ। ਬਾਕੀ ਚਲੋ ਇਹਦੇ ਕੁੰਡੇ ਕੰਡੇ ਵਗੈਰਾ ਘਰ ਦੇ ਬੂਹੇ ਬਾਹੇ ਸਭ ਭੰਨ ਕੇ ਗਿਆ।
ਨਾਲ ਕੈਸ਼ ਵੀ ਲੈ ਗਿਆ।
ਹਾਂਜੀ, ਕੈਸ਼ ਲੈ ਕੇ ਗਿਆ ਵਾ।
ਨਾਲ ਸੋਨਾ ਸੋਨਾ ਥੋੜਾ ਜਿਹਾ।
ਦੂਜਾ ਸੋਨਾ ਬੋਲਦੇ ਪਏ ਆ ਕਿ ਸੋਨਾ ਵੀ ਹੈਗਾ ਸੀ ਥੋੜਾ ਘਰੇ। ਤੇ ਦੂਜਾ ਇਹ ਆ ਵੀ ਚਲੋ ਕੁੱਟਿਆ ਉਹਨੇ, ਕਿਰਪਾਨ ਤੇ ਨਹੀਂ ਕਿ ਵੈਸੇ ਮਾਰੀ, ਬਾਕੀ ਇਹ ਆ ਵੀ ਉਹਨੇ ਕੁੱਟ ਹੀ ਇਦਾਂ ਦਿੱਤਾ ਵਾ ਵੀ ਮਤਲਬ ਮਾਰ ਹੀ ਦਿੱਤਾ।
ਹੁਣ ਕੀ ਮੰਗ ਕਰਦੇ ਜੀ
ਮੰਗ ਇਹੀ ਵੀ ਇਹ ਸਜ਼ਾ ਹੋਣੀ ਚਾਹੀਦੀ ਆ ਟੱਬਰ ਨੂੰ। ਮਾਂ ਪਿਓ ਦੇ ਸਾਥ ਦੇ ਨਾਲ ਮਾਰਿਆ ਵਾ, ਭਰਾ ਇੱਕ ਇਹਨਾਂ ਦਾ ਦੂਜਾ ਵੱਡਾ ਵੀ ਆ, ਉਹ ਸਾਰੇ ਇਕੱਠੇ ਸੀਗੇ, ਇਦਾਂ ਉਹਨਾਂ ਦੀ ਸਲਾਹ ਨਾਲ ਹੋਇਆ ਜੋ ਹੋਇਆ।
ਪੁਲਿਸ ਆਈ ਹੈ ਤੇ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੈ?
ਪੁਲਿਸ ਹੁਣ ਵੇਖੋ, ਪਹਿਲਾਂ ਤੇ ਆਖਣ ਡੇ ਵੀ ਐਸਐਚਓ ਸਾਹਿਬ ਇੱਥੇ ਨਹੀਂ ਹੈਗੇ, ਹੁਣ ਆ ਗਏ ਨੇ ਤੇ ਹੁਣ ਚੱਲੇ ਆ ਆਪਾਂ, ਵੇਖੋ ਕੀ ਕਹਿੰਦੇ ਆ। ਬਾਕੀ ਕੁੜੀ ਉਹਨੂੰ, ਮੁੰਡੇ ਦੀ ਮਾਂ ਨੂੰ ਤੇ ਭੈਣ ਨੂੰ ਲੈ ਗਏ ਆ ਤੇ ਹੁਣ ਬਾਕੀ ਵੇਖੋ ਕੀ ਕਾਰਵਾਈ ਕਰਦੇ ਆ।
ਭਾਈ, ਇਹਨਾਂ ਦਾ ਮਲਕੀਤ ਹੀ, ਮੈਂ ਇਹਨਾਂ ਦਾ ਜੀਜਾ ਬੋਲਣ ਡਿਆ ਵੱਡਾ ਭਾਈ, ਤੇ ਮੈਂ ਮਜੀਠਾ ਰੋਡ ਗੰਡਾ ਸਿੰਘ ਵਾਲੇ ਰਹਿਣਾ ਵਾਂ ਜੀ। ਤੇ ਇਹਨਾਂ ਨੇ ਰਾਤ ਦੀ ਮੁੰਡੇ ਨਾਲ ਵਾਰਦਾਤ ਕਰਤੀ। ਇਹਨਾਂ ਦੇ ਬੈਕ ਸਾਈਡ ਹੀ ਮੁੰਡਾ ਰਹਿੰਦਾ ਵਾ, ਉਹਦਾ ਨਾਂ ਕੀ ਨਾਂ?
ਕੀ ਨਾ ਸੁਖਦੇਵ ਸਿੰਘ ਤੇ ਬੈਕ ਸਾਈਡ ਤੇ ਆ, ਤੇ ਉਹ ਬਹੁਤ ਜਣਿਆਂ ਨੂੰ ਉੱਥੇ ਧਮਕੀਆਂ ਧਮਕੀਆਂ ਲਾਉਂਦਾ ਪਿੰਡ 'ਚ, ਬਹੁਤ ਵਾਰਦਾਤ ਪਿੰਡ 'ਚ ਕੀਤਾ। ਪਿੰਡ ਵਾਲੇ ਖੁਦ ਕਹਿਣ ਡਏ ਆ ਵੀ ਆਪਾਂ ਇਹਨੂੰ ਪਿੰਡੋਂ ਬਾਹਰ ਕੱਢਣਾ ਵਾ। ਆਖੇ ਤੋਂ ਪਿੰਡ ਵਾਲਿਆਂ ਦਾ ਫੇਰ ਬਿਆਨ ਲਾ ਲਓ। ਇੱਧਰ ਉਹ ਮਾਤਾ ਬਿਆਨ ਦਿਓ।
ਮੁੰਡਾ ਕੌਣ ਹੈ ਜੀ? ਕੀ ਕੀ ਕਾਰਨ ਕੀ?
ਮੁੰਡਾ ਮੇਰਾ ਸਾਲਾ। ਕਾਰਨ ਇਹ ਹੀ ਸਰ ਵੀ ਉਹਨਾਂ ਨੇ ਆਪਣੇ ਮਾਂ ਪਿਓ ਨੂੰ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਚੱਲ ਗਈ ਤੇ ਉਹ ਆਪਣੇ ਮਤਲਬ ਲੈਣ ਚੱਲ ਗਈ ਮੰਮਾ ਨੂੰ, ਫਾਦਰ ਮਦਰ ਮੇਰੀ, ਵੀ ਆ ਗੁੜੀਆ ਕੋ ਚੱਲ ਜਾਣੀ, ਲੈ ਕੇ ਆਉਣੀ ਗੁੜੀਆ, ਮਗਰ ਉਹਨੇ ਵਾਰਦਾਤ ਕਰ ਦਿੱਤੀ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਸਮਾਂ ਕੋਈ 12 12:30 ਵਜੇ ਦਾ ਸਮਾਂ ਹੈਗਾ ਜੀ।
ਗੁਰਵੰਤ ਸਿੰਘ।
ਇੱਥੇ ਕਤਲ ਹੋਇਆ ਜੀ, ਕੀ ਮਾਮਲਾ ਜੀ?
ਹਾਂਜੀ, ਇੱਦਾਂ ਆ ਬਾਬਾ ਜੀ, ਉਹ ਆਇਆ ਉਧਰੋਂ ਦੀ ਕੋਠੇ ਥਾਣੀ ਚੜ੍ਹ ਕੇ, ਪਹਿਲਾਂ ਰੋੜੇ ਮਾਰਦਾ ਰਿਹਾ ਕਿਤੇ, ਰੋੜੇ ਮਾਰਦਾ ਰਿਹਾ ਤੇ ਮੁੜ ਕੇ ਉਹ ਕੋਠੇ ਥਾਣੀ ਚੜ੍ਹ ਕੇ ਆ ਕੇ ਤੇ ਇੱਥੋਂ ਗਲ ਫੜ ਕੇ ਨਾ ਕੋਠੇ ਤੇ ਚੁੱਕ ਚੁੱਕ ਮਾਰਦਾ ਰਿਹਾ। ਆਹ ਉਹਦੀ ਮਾਂ ਮੁੰਡੇ ਦੀ, ਪਿਓ ਵੀ ਇੱਥੇ ਕਿਤੇ, ਕਿਰਪਾਨ ਨਾਲ ਫੜੀ ਉਹਦੇ, ਇਹਨਾਂ ਨੂੰ ਸਾਰੇ ਟੱਬਰ ਨੂੰ ਮਾਰਨ ਤੱਕ ਜਾਂਦਾ ਰਿਹਾ।
ਅਮਰੀਕ ਕੌਰ।
ਕੀ ਹੋਇਆ ਭੈਣ ਜੀ?
ਹੋਇਆ ਇਹਨਾਂ ਕਿ ਸਾਨੂੰ ਨਹੀਂ ਪਤਾ ਵੀ ਮੁੰਡੇ ਨੇ ਜਾਂ ਕੋਈ ਗਾਲ ਦਿੱਤੀ ਹੋਈ ਜਾਂ ਕੋਈ ਕੁਛ ਹੋਇਆ, ਸਾਨੂੰ ਨਹੀਂ ਪਤਾ। ਇਹਦੇ ਵਿੱਚ ਉਹਨੇ ਮਤਲਬ ਵੀ ਉੱਤੋਂ ਦੀ ਆ ਕੇ ਤੇ ਇਹਨੂੰ ਮਾਰਿਆ ਚੁੱਕ ਕੇ ਇੰਜ ਕਰਕੇ, ਦੋ ਵਾਰੀ ਤਿੰਨ ਵਾਰੀ ਇਹਦੇ ਮਾਰਿਆ ਤੇ ਇਹਨੇ ਮੁੜ ਕੇ ਕਿਰਪਾਨ ਮਾਰੀ, ਕਿਰਪਾਨ ਮਾਰ ਕੇ ਵੱਢ ਹੀ ਗਿਆ।
ਜਿਹਨੇ ਮਾਰਿਆ ਜੀ ਉਹ ਕੌਣ ਹੈ?
ਉਹ ਸੁਖਦੇਵ ਸਿੰਘ।
ਇੱਕੋ ਪਿੰਡ ਦੇ ਆ?
ਹਾਂ, ਆਵੇ ਉਹਨਾਂ ਦਾ ਘਰ।
ਆ ਕਿਹੜਾ ਪਿੰਡ ਗਈ ਜਿੱਥੇ?
ਇਹ ਕਲੋਨੀ ਜਹਾਂਗੀਰ ਕਲੋਨੀ।
ਮੁੰਡੇ ਦੀ ਕਿੰਨੀ ਕੁ ਉਮਰ ਸੀ ਜੀ?
ਇਹਦੀ ਮਲਕੀਤ ਸਿੰਘ ਦੀ 35 ਕੁ ਸਾਲ ਹੈਗੀ।